ਇਸ ਵਕਤ ਦੀ ਵੱਡੀ ਖਬਰ ਦੱਸਦੀ ਲੱਖਾ ਸਿਧਾਣੇ ਦੇ ਨਾਲ ਜੁੜੀ ਹੋਈ ਆ। ਲੱਖਾ ਸਿਧਾਣਾ ਦੇ ਤਮਾਮ ਜਿਹੜੇ ਫੇਸਬੁੱਕ ਤੇ ਪੇਜ ਸੀਗੇ, ਇੰਸਟਾਗ੍ਰਾਮ ਤੇ, ਸਭ ਜਿਹੜੇ ਬੰਦ ਕਰ ਦਿੱਤੇ ਗਏ ਨੇ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਲੱਖਾ ਸਿਧਾਣਾ ਜਿਸ ਦੇ ਫੇਸਬੁੱਕ ਪੇਜ ਸੀਗਾ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, ਬਲੌਕ ਕਰ ਦਿੱਤਾ। ਉਸ ਦੀ ਆਈਡੀ ਸੀ ਜਿਹੜੀ ਜਿਸ ਤੇ ਉਹ ਲਾਈਵ ਹੁੰਦਾ ਸੀ ਔਰ ਲਗਾਤਾਰ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ, Punjab ਦੇ ਮੁੱਦੇ ਨੂੰ ਲੈ ਕੇ, ਪੰਜਾਬੀ ਦੇ ਮੁੱਦੇ ਨੂੰ ਲੈ ਕੇ ਲੱਖਾ ਸਿਧਾਣਾ ਸਵਾਲ ਖੜੇ ਕਰ ਰਿਹਾ ਸੀ। ਆ ਜਿਸ ਨੂੰ ਲੈ ਕੇ ਲੱਖਾ ਸਿਧਾਣਾ ਨਾਲ ਜੁੜੀ ਹੋਈ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਲੱਖਾ ਸਿਧਾਣੇ ਦਾ ਜਿਹੜਾ ਫੇਸਬੁੱਕ ਪੇਜ ਸੀ, ਉਹ ਤਮਾਮ ਜਿਹੜੇ ਪੇਜ ਉਹਦੇ ਚੱਲ ਰਹੇ ਸੀ, ਉਸ ਨੂੰ ਬੰਦ ਕਰ ਦਿੱਤਾ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਲੱਖਾ ਸਿਧਾਣਾ ਦਾ ਪੇਜ ਤੋਂ ਬਾਅਦ ਉਸ ਦੇ ਨਾਲ ਦੇ ਬਣੇ ਜੋ ਵੀ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜ ਹਨ, ਆਈਡੀਆਂ ਸਭ ਬੰਦ ਕਰ ਦਿੱਤੀਆਂ ਗਈਆਂ ਨੇ। ਔਰ ਇਸ ਦੇ ਨਾਲ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਰਾਜ ਸਿੰਘ ਖਾਲਸਾ ਜਿਹੜੇ ਲੱਖਾ ਸਿਧਾਣਾ ਦੇ ਨਾਲ ਹੀ ਸੰਪਰਕ ਵਿੱਚ ਸਨ, ਉਹਨਾਂ ਦਾ ਵੀ ਫੇਸਬੁੱਕ ਪੇਜ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, ਲਗਾਤਾਰ ਜਿਹੜੇ ਲੱਖਾ ਸਿਧਾਣਾ ਔਰ ਰਾਜ ਸਿੰਘ ਖਾਲਸਾ ਪਹਿਲਾਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਬੋਲ ਰਹੇ ਸੀ, ਉਦੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਗਈ ਸੀ ਜਦੋਂ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਪ੍ਰੋਟੈਸਟ ਕੀਤਾ ਜਾ ਰਿਹਾ, ਕੋਰਟ ਦੋਨੇ ਦੇ ਵਿੱਚ ਬੋਲਿਆ ਜਾ ਰਿਹਾ ਸੀ ਔਰ ਜਿਸ ਤੋਂ ਬਾਅਦ ਉਹਨਾਂ ਦੇ ਪੇਜਾਂ ਨੂੰ ਬੰਦ ਕਰਨ ਦੀ ਗੱਲ ਕਹੀ ਜਾ ਰਹੀ ਸੀ। ਪਰ ਉਸੇ ਵਿਚਕਾਰ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਲੱਖਾ ਸਿਧਾਣਾ ਦਾ ਫੇਸਬੁੱਕ ਪੇਜ ਔਰ ਤਮਾਮ ਲੱਖਾ ਸਿਧਾਣਾ ਚੱਲਣ ਵਾਲੇ ਸਾਰੇ ਪੇਜਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਰਾਜ ਸਿੰਘ ਖਾਲਸਾ ਦਾ ਵੀ ਪੇਜ ਬੰਦ ਕੀਤਾ ਹੈ। ਲਗਾਤਾਰ ਖਨੌਰੀ ਬਾਰਡਰ ਤੇ ਡਟੇ ਹੋਏ ਸਨ, ਉਹਨਾਂ ਦੇ ਵੱਲੋਂ ਰੋਜ਼ ਲਾਈਵ ਹੋ ਕੇ Punjab ਦੀ ਸਰਕਾਰ, ਕੇਂਦਰ ਦੀ ਸਰਕਾਰ ਤੇ ਸਵਾਲ ਖੜੇ ਕੀਤੇ ਜਾ ਰਹੇ ਸੀ ਔਰ ਇਹ ਵੀ ਕਿਹਾ ਜਾ ਰਿਹਾ ਸੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ। ਔਰ ਲੱਖੇ ਸਿਧਾਣਾ ਤਾਂ ਲਗਾਤਾਰ Punjab ਦੇ ਮੁੱਦੇ ਦੀ ਗੱਲ ਖੜੀ ਕਰ ਰਿਹਾ, ਜਿਸ ਨੂੰ ਲੈ ਕੇ ਹਾਲਾਂਕਿ ਲੱਖਾ ਸਿਧਾਣਾ ਦਾ ਵਿਰੋਧ ਵੀ ਹੋ ਰਿਹਾ ਸੀ, ਪਰ ਉਸੇ ਵਿਚਕਾਰ ਹੁਣ ਸਰਕਾਰ ਦਾ ਵੱਡਾ ਐਕਸ਼ਨ ਹੈ ਕਿ ਲੱਖਾ ਸਿਧਾਣੇ ਦਾ ਜਿਹੜਾ ਪੇਜ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਔਰ ਰਾਜ ਸਿੰਘ ਖਾਲਸਾ ਦੇ ਪੇਜ ਨੂੰ ਵੀ ਬੰਦ ਕਰ ਦਿੱਤਾ। ਔਰ ਇਸੇ ਵਿਚਕਾਰ ਇਹ ਵੀ ਖਬਰ ਸਾਹਮਣੇ ਆ ਰਹੀ ਕਿ ਪਿੰਡਾਂ ਵਿੱਚ ਵੀ ਲੱਖੇ ਸਿਧਾਣੇ ਦਾ ਲਗਾਤਾਰ ਵਿਰੋਧ ਵੱਧ ਵੱਧ ਰਿਹਾ ਸੀ, ਪਰ ਉਸੇ ਵਿਚਕਾਰ ਹੁਣ ਪੇਜ ਬੰਦ ਕਰਨਾ ਕਿਤੇ ਨਾ ਕਿਤੇ ਜ਼ਰੂਰ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਹੈ। ਔਰ ਉਸ ਵਿਚਕਾਰ ਰਾਜ ਸਿੰਘ ਖਾਲਸਾ ਦਾ ਵੀ ਪੇਜ ਬੰਦ ਕਰ ਦਿੱਤਾ। ਇਹ ਵੀ ਦੱਸਿਆ ਜਾ ਰਿਹਾ ਕਿ ਪਰਮਿੰਦਰ ਝੋਟੇ ਦਾ ਵੀ ਪੇਜ ਬੰਦ ਹੋਣ ਦੀ ਗੱਲ ਚੱਲ ਰਹੀ ਹੈ। ਆ ਸੋ ਵੱਡੀ ਖਬਰ ਹੈ ਕਿ ਲੱਖਾ ਸਿਧਾਣਾ ਤੇ ਰਾਜ ਸਿੰਘ ਖਾਲਸਾ ਦਾ ਫੇਸਬੁੱਕ ਪੇਜ ਬੰਦ ਕਰ ਦਿੱਤਾ ਹੈ। ਇਸ ਵਕਤ ਦੀ ਵੱਡੀ ਖਬਰ ਦੱਸਦੀ ਲੱਖਾ ਸਿਧਾਣੇ ਦੇ ਨਾਲ ਜੁੜੀ ਹੋਈ ਆ। ਲੱਖਾ ਸਿਧਾਣਾ ਦੇ ਤਮਾਮ ਜਿਹੜੇ ਫੇਸਬੁੱਕ ਤੇ ਪੇਜ ਸੀਗੇ, ਇੰਸਟਾਗ੍ਰਾਮ ਤੇ, ਸਭ ਜਿਹੜੇ ਬੰਦ ਕਰ ਦਿੱਤੇ ਗਏ ਨੇ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਲੱਖਾ ਸਿਧਾਣਾ ਜਿਸ ਦੇ ਫੇਸਬੁੱਕ ਪੇਜ ਸੀਗਾ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, ਬਲੌਕ ਕਰ ਦਿੱਤਾ। ਉਸ ਦੀ ਆਈਡੀ ਸੀ ਜਿਹੜੀ ਜਿਸ ਤੇ ਉਹ ਲਾਈਵ ਹੁੰਦਾ ਸੀ ਔਰ ਲਗਾਤਾਰ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ, Punjab ਦੇ ਮੁੱਦੇ ਨੂੰ ਲੈ ਕੇ, ਪੰਜਾਬੀ ਦੇ ਮੁੱਦੇ ਨੂੰ ਲੈ ਕੇ ਲੱਖਾ ਸਿਧਾਣਾ ਸਵਾਲ ਖੜੇ ਕਰ ਰਿਹਾ ਸੀ। ਆ ਜਿਸ ਨੂੰ ਲੈ ਕੇ ਲੱਖਾ ਸਿਧਾਣਾ ਨਾਲ ਜੁੜੀ ਹੋਈ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਲੱਖਾ ਸਿਧਾਣੇ ਦਾ ਜਿਹੜਾ ਫੇਸਬੁੱਕ ਪੇਜ ਸੀ, ਉਹ ਤਮਾਮ ਜਿਹੜੇ ਪੇਜ ਉਹਦੇ ਚੱਲ ਰਹੇ ਸੀ, ਉਸ ਨੂੰ ਬੰਦ ਕਰ ਦਿੱਤਾ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਲੱਖਾ ਸਿਧਾਣਾ ਦਾ ਪੇਜ ਤੋਂ ਬਾਅਦ ਉਸ ਦੇ ਨਾਲ ਦੇ ਬਣੇ ਜੋ ਵੀ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜ ਹਨ, ਆਈਡੀਆਂ ਸਭ ਬੰਦ ਕਰ ਦਿੱਤੀਆਂ ਗਈਆਂ ਨੇ।
ਔਰ ਇਸ ਦੇ ਨਾਲ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਰਾਜ ਸਿੰਘ ਖਾਲਸਾ ਜਿਹੜੇ ਲੱਖਾ ਸਿਧਾਣਾ ਦੇ ਨਾਲ ਹੀ ਸੰਪਰਕ ਵਿੱਚ ਸਨ, ਉਹਨਾਂ ਦਾ ਵੀ ਫੇਸਬੁੱਕ ਪੇਜ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, ਲਗਾਤਾਰ ਜਿਹੜੇ ਲੱਖਾ ਸਿਧਾਣਾ ਔਰ ਰਾਜ ਸਿੰਘ ਖਾਲਸਾ ਪਹਿਲਾਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਬੋਲ ਰਹੇ ਸੀ, ਉਦੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਗਈ ਸੀ ਜਦੋਂ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਪ੍ਰੋਟੈਸਟ ਕੀਤਾ ਜਾ ਰਿਹਾ, ਕੋਰਟ ਦੋਨੇ ਦੇ ਵਿੱਚ ਬੋਲਿਆ ਜਾ ਰਿਹਾ ਸੀ ਔਰ ਜਿਸ ਤੋਂ ਬਾਅਦ ਉਹਨਾਂ ਦੇ ਪੇਜਾਂ ਨੂੰ ਬੰਦ ਕਰਨ ਦੀ ਗੱਲ ਕਹੀ ਜਾ ਰਹੀ ਸੀ। ਪਰ ਉਸੇ ਵਿਚਕਾਰ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਲੱਖਾ ਸਿਧਾਣਾ ਦਾ ਫੇਸਬੁੱਕ ਪੇਜ ਔਰ ਤਮਾਮ ਲੱਖਾ ਸਿਧਾਣਾ ਚੱਲਣ ਵਾਲੇ ਸਾਰੇ ਪੇਜਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਰਾਜ ਸਿੰਘ ਖਾਲਸਾ ਦਾ ਵੀ ਪੇਜ ਬੰਦ ਕੀਤਾ ਹੈ। ਲਗਾਤਾਰ ਖਨੌਰੀ ਬਾਰਡਰ ਤੇ ਡਟੇ ਹੋਏ ਸਨ, ਉਹਨਾਂ ਦੇ ਵੱਲੋਂ ਰੋਜ਼ ਲਾਈਵ ਹੋ ਕੇ ਪੰਜਾਬ ਦੀ ਸਰਕਾਰ, ਕੇਂਦਰ ਦੀ ਸਰਕਾਰ ਤੇ ਸਵਾਲ ਖੜੇ ਕੀਤੇ ਜਾ ਰਹੇ ਸੀ ਔਰ ਇਹ ਵੀ ਕਿਹਾ ਜਾ ਰਿਹਾ ਸੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ। ਔਰ ਲੱਖੇ ਸਿਧਾਣਾ ਤਾਂ ਲਗਾਤਾਰ ਪੰਜਾਬ ਦੇ ਮੁੱਦੇ ਦੀ ਗੱਲ ਖੜੀ ਕਰ ਰਿਹਾ, ਜਿਸ ਨੂੰ ਲੈ ਕੇ ਹਾਲਾਂਕਿ ਲੱਖਾ ਸਿਧਾਣਾ ਦਾ ਵਿਰੋਧ ਵੀ ਹੋ ਰਿਹਾ ਸੀ, ਪਰ ਉਸੇ ਵਿਚਕਾਰ ਹੁਣ ਸਰਕਾਰ ਦਾ ਵੱਡਾ ਐਕਸ਼ਨ ਹੈ ਕਿ ਲੱਖਾ ਸਿਧਾਣੇ ਦਾ ਜਿਹੜਾ ਪੇਜ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਔਰ ਰਾਜ ਸਿੰਘ ਖਾਲਸਾ ਦੇ ਪੇਜ ਨੂੰ ਵੀ ਬੰਦ ਕਰ ਦਿੱਤਾ। ਔਰ ਇਸੇ ਵਿਚਕਾਰ ਇਹ ਵੀ ਖਬਰ ਸਾਹਮਣੇ ਆ ਰਹੀ ਕਿ ਪਿੰਡਾਂ ਵਿੱਚ ਵੀ ਲੱਖੇ ਸਿਧਾਣੇ ਦਾ ਲਗਾਤਾਰ ਵਿਰੋਧ ਵੱਧ ਵੱਧ ਰਿਹਾ ਸੀ, ਪਰ ਉਸੇ ਵਿਚਕਾਰ ਹੁਣ ਪੇਜ ਬੰਦ ਕਰਨਾ ਕਿਤੇ ਨਾ ਕਿਤੇ ਜ਼ਰੂਰ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਹੈ। ਔਰ ਉਸ ਵਿਚਕਾਰ ਰਾਜ ਸਿੰਘ ਖਾਲਸਾ ਦਾ ਵੀ ਪੇਜ ਬੰਦ ਕਰ ਦਿੱਤਾ। ਇਹ ਵੀ ਦੱਸਿਆ ਜਾ ਰਿਹਾ ਕਿ ਪਰਮਿੰਦਰ ਝੋਟੇ ਦਾ ਵੀ ਪੇਜ ਬੰਦ ਹੋਣ ਦੀ ਗੱਲ ਚੱਲ ਰਹੀ ਹੈ। ਆ ਸੋ ਵੱਡੀ ਖਬਰ ਹੈ ਕਿ ਲੱਖਾ ਸਿਧਾਣਾ ਤੇ ਰਾਜ ਸਿੰਘ ਖਾਲਸਾ ਦਾ ਫੇਸਬੁੱਕ ਪੇਜ ਬੰਦ ਕਰ ਦਿੱਤਾ ਹੈ।